ਬੰਦੀਛੋੜ ਦਿਹਾੜੇ ਦੀਆਂ ਸਭ ਭੈਣ ਭਾਈਆਂ ਨੂੰ ਲੱਖ ਲੱਖ ਵਧਾਈਆਂ। ਸਕਿਪ ਨਾ ਕਰਿਓ, ਗੱਲ ਵਿਚਾਰਨ ਵਾਲੀ ਹੈ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਓਡੀਣਾ, ਗੁਰਮੁਖ ਮਨ ਅਪਤੀਜ ਪਤੀਣਾ। ਗੁਰੂ ਹਰਗੋਬਿੰਦ ਸਾਹਿਬ ਬੰਦੀਛੋੜ ਦਾਤਾ ਜੀ ਹਨ, ਜਿਨ੍ਹਾਂ ਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਜ਼ਾਦ ਕਰਵਾਇਆ। ਰਾਜਿਆਂ ਨੂੰ ਆਜ਼ਾਦੀ ਮਿਲੀ ਕਿਉਂਕਿ ਉਹਨਾਂ ਨੇ ਗੁਰੂ ਦੇ ਬਚਨਾਂ ਨੂੰ ਮੰਨਿਆ ਤੇ ਗੁਰੂ ਦਾ ਪੱਲਾ ਫੜ ਕੇ ਬਾਹਰ ਆਏ। ਆਓ ਅਰਦਾਸ ਕਰੀਏ। ਹਮ ਅੰਧਲੇ ਅੰਧ ਬਿਖੇ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵਹਿ ਆਪਨ ਪਾਲੀ। ਹੇ ਸੁੱਖਾਂ ਦੇ ਦਾਤੇ, ਕਿਰਪਾ ਕਰੋ, ਸਾਨੂੰ ਆਪਣਾ ਪੱਲਾ ਫੜਾ ਕੇ ਬੰਧਨਾਂ ਤੋਂ ਮੁਕਤ ਕਰੋ। ਜੇ ਗੁਰੂ ਦਾ ਪੱਲਾ ਮਨੋਂ ਫੜ ਲਿਆ ਤਾਂ ਹੋਰ ਥਾਵਾਂ ਦੀ ਭਟਕਣਾ ਮੁੱਕ ਜਾਏਗੀ ਤੇ ਸੱਚਮੁੱਚ ਬੰਦੀ ਛੋੜ ਗੁਰੂ ਦੇ ਚਰਨੀ ਲੱਗ ਕੇ ਸਾਡਾ ਬੰਦੀ ਛੋੜ ਦਿਵਸ ਮਨਾਇਆ ਸਫਲ ਹੋਏਗਾ।